ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਤੁਹਾਡੇ ਸਾਰਿਆਂ ਨਾਲ ਇੱਕ ਬਹੁਤ ਹੀ ਜ਼ਰੂਰੀ ਵਿਸ਼ੇ ਦੇ ਰਿਗਾਰਡਿੰਗ ਗੱਲ ਕਰਨਾ ਚਾਹੁੰਦੀ ਹਾਂ, ਜੋ ਕਿ ਆਪਣੇ ਪੰਜਾਬ ਦੇ ਵਿੱਚ ਮੌਜੂਦਾ ਤੌਰ 'ਤੇ ਮੌਸਮ ਚੱਲ ਰਿਹਾ ਹੈ, ਜੋ ਬਹੁਤ ਹੀ ਜ਼ੋਰਾਂ ਸ਼ੋਰਾਂ 'ਤੇ ਹੈ, ਔਰ ਚੋਣਾਂ ਦਾ, ਇਲੈਕਸ਼ਨ ਦਾ। ਤਿੰਨ ਪਾਰਟੀਆਂ ਤਕਰੀਬਨ ਇਹ 'ਚ ਇਲੈਕਟ ਕਰ ਰਹੀਆਂ ਜੋ ਮੇਨ ਹੈਗੀਆਂ। ਇੱਕ ਤਾਂ ਜੋ ਮੌਜੂਦਾ ਸਰਕਾਰ ਸੀ ਪੰਜਾਬ ਦੀ, ਸ਼੍ਰੋਮਣੀ ਅਕਾਲੀ ਦਲ, ਇੱਕ ਕਾਂਗਰਸ ਤੇ ਇੱਕ ਆਮ ਆਦਮੀ ਪਾਰਟੀ। ਤਿੰਨੋਂ ਪਾਰਟੀਆਂ ਨੇ ਆਪਣੇ ਆਪਣੇ ਮੈਨੀਫੈਸਟੋ ਜਾਰੀ ਕੀਤੇ ਤੇ ਉਹਦੇ ਵਿੱਚ ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸਾਰਿਆਂ ਨਾਲ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ ਜਾਂ ਗਰੀਬਾਂ ਨੂੰ ਘਰ ਦੇਵਾਂਗੇ ਜਾਂ ਆਧਾਰ ਕਰਾਂਗੇ, ਨੌਜਵਾਨਾਂ ਨੂੰ ਨੌਕਰੀ ਦੇਵਾਂਗੇ, ਜਾਂ ਹਰ ਇੱਕ ਪਾਰਟੀ ਨੇ ਆਪਣੇ ਆਪਣੇ ਜੋ ਕੀਤੇ ਆ, ਵਾਅਦੇ ਕੀਤੇ ਆਪਣੀ ਰਿਗਾਰਡਿੰਗ ਮੈਨੀਫੈਸਟੋਸ। ਮੇਨ ਇਹਨਾਂ ਨੇ ਜੋ ਮੁੱਦਾ ਚੁੱਕਿਆ ਹੈ ਜੀ, ਜਿਹਦਾ ਜ਼ਿਆਦਾ ਰੌਲਾ ਪਾਇਆ ਹੋਇਆ ਜੀ ਪਹਿਲੇ ਨੰਬਰ 'ਤੇ, ਉਹ ਹੈ ਜੀ ਨਸ਼ਾ। ਨਸ਼ੇ ਨੂੰ ਅਸੀਂ ਪੰਜਾਬ 'ਚੋਂ ਬੰਦ ਕਰਾਂਗੇ। ਇੱਕ ਕਹਿੰਦਾ ਜੀ ਸਾਡੀ ਸਰਕਾਰ ਬਣਦੀ ਹੈ ਜੀ, 4 ਹਫ਼ਤੇ ਦੇ ਅੰਦਰ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰ ਦਾਂਗੇ। ਦੂਜਾ ਕਹਿੰਦਾ ਜੀ ਸਾਡੀ ਸਰਕਾਰ ਬਣਦੀ ਹੈ ਤੇ ਅਸੀਂ ਮਹੀਨੇ ਤੋਂ ਘੱਟ ਟਾਈਮ ਲਵਾਂਗੇ ਜਾਂ ਇੱਕ ਮਹੀਨੇ ਦੇ ਅੰਦਰ ਅੰਦਰ ਅਸੀਂ ਨਸ਼ਾ ਖਤਮ ਕਰ ਦਾਂਗੇ। ਤੀਜੇ ਨੇ ਤੋਂ ਹੀ ਸਿਰਾ ਕਰਤਾ ਜੀ, ਉਹ ਤਾਂ ਕਹਿੰਦੇ ਹੈ ਹੀ ਨਹੀਂ ਜੀ ਨਸ਼ਾ, ਹਵਾ 'ਚ ਹੀ ਸਾਨੂੰ ਬਦਨਾਮ ਕਰੀ ਜਾਂਦੇ, ਝੂਠ ਬੋਲੀ ਜਾਂਦੇ। ਚਲੋ ਉਹ ਤਾਂ ਪਤਾ ਹੀ ਹੈ ਸਾਰਿਆਂ ਨੂੰ। ਮੇਨ ਗੱਲ ਇਹ ਹੈ ਕਿ ਚਲੋ ਨਸ਼ਾ ਤੁਸੀਂ ਬੰਦ ਕਰੋਗੇ, ਵਧੀਆ ਗੱਲ ਆ, ਪਰ ਤੁਹਾਡੇ ਮੈਨੀਫੈਸਟੋ 'ਚ ਨਸ਼ਾ ਬੰਦ ਕਰਨ ਤੋਂ ਪਹਿਲਾਂ ਇਹਨਾਂ ਨੇ ਜਿਹੜੇ ਪ੍ਰਮੋਟ ਕਰਦੇ ਆ ਨਸ਼ਾ, ਜੋ ਪੰਜਾਬੀ ਸਿੰਗਰਸ ਆ, ਜਿਨ੍ਹਾਂ ਯੂਥ ਤੱਕ ਉਹਨੂੰ ਉਕਸਾਇਆ ਆ ਨਸ਼ਾ ਲੈਣ ਲਈ ਜਾਂ ਕਰਨ ਲਈ, ਸ਼ਰਾਬ ਨੂੰ ਪ੍ਰਮੋਟ ਕਰਦੇ, ਹੋਰ ਨਸ਼ਿਆਂ ਨੂੰ ਪ੍ਰਮੋਟ ਕਰਦੇ ਆ, ਉਹਨਾਂ ਨੂੰ ਬੰਦ ਕਰਨਾ ਚਾਹੀਦਾ। ਪਹਿਲਾਂ ਤੁਹਾਡੇ ਮੈਨੀਫੈਸਟੋ 'ਚ ਇਹ ਚੀਜ਼ ਹੋਣੀ ਚਾਹੀਦੀ ਸੀ, ਕਿਉਂਕਿ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਇਹਨਾਂ ਨੇ ਪੰਜਾਬ ਦੇ ਵਿੱਚ। ਪੰਜਾਬੀਆਂ ਦਾ ਜੋ ਅਕਸ ਆ, ਇਹਨਾਂ ਨੇ ਪੂਰੇ ਵਿਸ਼ਵ ਦੇ ਵਿੱਚ, ਇੰਟਰਨੈਸ਼ਨਲ ਲੈਵਲ ਦੇ ਉੱਤੇ, ਪੂਰੇ ਵਰਲਡ 'ਚ ਇਹਨਾਂ ਨੇ ਖਰਾਬ ਕੀਤਾ ਹੋਇਆ ਹੈ। ਜਿਹੜੀ ਕੌਮ ਪੰਜਾਬੀਆਂ ਦੀ ਆਪਣੀ ਮਿਹਨਤ, ਆਪਣੀ ਸਿਦਕ ਤੇ ਆਪਣੀਆਂ ਬਹਾਦਰੀਆਂ ਦਾ ਕਰਕੇ, ਸ਼ਹਾਦਤਾਂ ਦਾ ਕਰਕੇ ਜਾਣੀ ਜਾਂਦੀ ਸੀ, ਉਸੇ ਕੌਮ ਨੂੰ ਇਹਨਾਂ ਨੇ ਨਚਾਰਾਂ ਦੀ ਕੌਮ ਪੇਸ਼ ਕੀਤਾ ਹੈ। ਨਸ਼ੇੜੀ, ਨੱਚਣ ਗਾਉਣ ਵਾਲੇ, ਆਸ਼ਕੀਆਂ ਮਾਰਨ ਵਾਲੇ, ਗੁੰਡਾਗਰਦੀ ਕਰਨ ਵਾਲੇ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛੇੜਨ ਵਾਲੇ, ਆਹ ਅਕਸ ਇਹਨਾਂ ਨੇ ਬਣਾਇਆ ਹੋਇਆ। ਜਾਂ ਫੁਕਰੀਆਂ ਮਾਰਨ ਵਾਲੇ, ਝੂਠੀ ਬੱਲੇ ਬੱਲੇ ਜਾਂ ਕੁਛ ਵੀ ਕਹਿ ਲਓ, ਇਹ ਸਭ ਇਹਨਾਂ ਨੇ ਅਕਸ ਬਣਾ ਕੇ ਪੇਸ਼ ਕੀਤਾ। ਆਪਣੇ ਜਿਹੜਾ ਇਹਨੇ ਠੇਕਾ ਲਿਆ ਹੋਇਆ ਆਪਣੇ ਆਪ ਨੂੰ ਬੜੇ ਪੰਜਾਬੀ ਸੱਭਿਆਚਾਰ ਦੇ ਸਰਮਾਏਦਾਰ ਸਮਝਦੇ ਆ, ਦੱਸਦੇ ਆ, ਜਾਂ ਕਹਿੰਦੇ ਜੀ ਅਸੀਂ ਵਿਰਸਾ ਪ੍ਰਮੋਟ ਕਰਦੇ ਹਾਂ ਜੀ, ਅਸੀਂ ਕਲਚਰ ਨੂੰ ਪ੍ਰਮੋਟ ਕਰਦੇ। ਇਹਨਾਂ ਨੂੰ ਪੁੱਛਿਆ ਕਿ ਕਿਹੜਾ ਕਲਚਰ ਇਹ ਪ੍ਰਮੋਟ ਕਰਦੇ? ਅਖੌਤੀ ਕਲਚਰ, ਕਚਰਾ ਹੀ ਬਣ ਰਿਹਾ ਹੈ ਮਿਊਜ਼ਿਕ ਇੰਡਸਟਰੀ ਦੇ ਵਿੱਚ, ਕਚਰਾ ਹੀ ਵੇਚ ਰਹੇ ਆ, ਕਚਰਾ ਹੀ ਸੇਲ ਹੋ ਰਿਹਾ, ਕਚਰਾ ਹੀ ਲੋਕੀ ਖਰੀਦ ਰਹੇ ਆ, ਦੇਖ ਰਹੇ ਆ। ਸੋ ਇਹ ਗਾਰਬੇਜ ਜਿਹੜਾ ਹੈ ਇਹਨਾਂ ਨੇ ਪੈਦਾ ਕਰਨਾ ਲਿਆ ਹੋਇਆ, ਇਹਨੂੰ ਬੰਦ ਕਰਨਾ ਚਾਹੀਦਾ ਹੈ, ਕਿਉਂਕਿ ਕਿਸੇ ਵੀ ਸਟੇਟ ਦੀ ਜਾਂ ਕਿਸੇ ਵੀ ਨੇਸ਼ਨ ਦੀ ਸਭ ਤੋਂ ਵੱਡੀ ਜੋ ਤਾਕਤ ਹੁੰਦੀ ਹੈ, ਯੂਥ ਹੁੰਦੀ ਹੈ ਉੱਥੋਂ ਦਾ। ਤੇ ਇੱਕ ਮਿਊਜ਼ਿਕ ਜਿਹੜਾ ਆ, ਜਿਹਦਾ ਬਹੁਤ ਉੱਚਾ ਦਰਜਾ ਆ, ਪਰਮਾਤਮਾ ਦੀ ਬੜੀ ਵਧੀਆ ਅਨਾਮਤ ਆ, ਦੇਣ ਆ, ਉਹਨੂੰ ਇਹਨਾਂ ਨੇ ਖਰਾਬ ਕਰਕੇ ਉਹੀ ਮਿਊਜ਼ਿਕ ਇੱਕ ਹਥਿਆਰ ਦੇ ਰੂਪ ਵਿੱਚ ਯੂਥ ਨੂੰ ਗਲਤ ਡਾਇਰੈਕਸ਼ਨ ਵਿੱਚ ਲੈ ਕੇ ਜਾਣ ਲਈ ਯੂਜ਼ ਕੀਤਾ ਜਾ ਰਿਹਾ, ਹੁਣ ਕੀਤਾ ਵੀ ਆ। ਜੋ ਤੁਸੀਂ ਇਹਦੇ ਰਿਜ਼ਲਟ ਵੀ ਦੇਖ ਲਏ, ਮਤਲਬ ਜਿੱਥੇ ਇੱਕ ਪਿੱਛੇ ਜਿਹੇ ਬਟਾਲੇ ਘਟਨਾ ਹੋਈ ਸੀਗੀ, ਇੱਕ ਟੀਚਰ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਇੱਕ ਤੁਸੀਂ ਦੇਖਿਆ ਕਿ ਆਪਾਂ ਸੋਸ਼ਲ ਮੀਡੀਆ 'ਤੇ ਬੜੀ ਵੀਡੀਓ ਵਾਇਰਲ ਹੋਈ ਸੀਗੀ, ਬਠਿੰਡੇ ਜਿਹੜੀ ਡਾਂਸਰ ਦਾ ਸ਼ਰੇਆਮ ਕਤਲ ਕੀਤਾ ਸੀ। ਇਹ ਸਾਰੀਆਂ ਮਤਲਬ ਬਹੁਤ ਬੁਰਾ ਹੋਇਆ ਉਹ ਵੀ, ਬਟ ਇਹ ਤੋਂ ਵੀ ਉੱਪਰ ਹੋਰ ਵੀ ਆਪਾਂ ਆਲੇ ਦੁਆਲੇ ਦੇਖਦੇ ਹਾਂ, ਜੋ ਕਾਲਜਿਸ ਵਿੱਚ ਯੂਥ ਦਾ ਹਾਲ ਹੈ, ਬੱਚਿਆਂ ਦਾ, ਸਕੂਲਸ ਵਿੱਚ ਜੋ ਹਾਲ ਆ, ਸਾਰੇ ਮਤਲਬ ਅਖੌਤੀ ਜੱਟਵਾਦ ਨੂੰ ਇਹਨਾਂ ਨੇ ਬੜਾਵਾ ਦਿੱਤਾ ਹੋਇਆ ਹੈ, ਝੂਠੀਆਂ ਫੁਕਰੀਆਂ ਨੂੰ। ਪਤਾ ਨਹੀਂ ਕੀ ਕੀ ਇਹਨਾਂ ਨੇ ਕਿਹੜੀ ਮੈਂਟੈਲਿਟੀ ਆਪਣੀ ਸੁਸਾਇਟੀ ਨੂੰ ਖਰਾਬ ਕਰਨੀ ਹੈ, ਇੱਕ ਨਵੀਂ ਮੈਂਟੈਲਿਟੀ ਕ੍ਰੀਏਟ ਕੀਤੀ ਆਪਣੀ ਸੁਸਾਇਟੀ ਨੂੰ ਸਪੋਇਲ ਕਰਨ ਲਈ, ਸਮਾਜ ਨੂੰ ਖਰਾਬ ਕਰਨ ਲਈ ਕੀਤਾ ਹੋਇਆ ਸਾਰਾ ਕੰਮ। ਇਹਨਾਂ ਨੇ ਪੂਰਾ ਗੰਦ ਪਾਇਆ ਹੋਇਆ। ਇਹਦਾ ਇਕੱਲੇ ਯੂਥ 'ਤੇ ਅਸਰ ਨਹੀਂ ਹੈਗਾ, ਜਿਹੜੇ ਛੋਟੇ ਛੋਟੇ ਬੱਚੇ ਅੱਜ ਕੱਲ੍ਹ ਤਾਂ ਉਹ ਵੀ ਇਹਨਾਂ ਨੂੰ ਰੋਲ ਮਾਡਲ ਬਣੀ ਫਿਰਦੇ ਆ ਜੀ। ਕੋਈ ਕਾਲਜ ਦਾ ਸਟੂਡੈਂਟ ਹੈ, ਕੋਈ ਵੀ ਇਹ ਨਹੀਂ ਕਹਿੰਦਾ, ਅੱਜ ਕੱਲ੍ਹ ਇੰਨਾ ਅਸਰ ਹੈ ਕਿ ਇਹ ਨਹੀਂ ਕਹਿੰਦਾ ਕਿ ਮੈਂ ਵੱਡਾ ਹੋ ਕੇ ਜਾਂ ਕਿਸੇ ਹੋਰ ਨੂੰ ਰੋਲ ਮਾਡਲ, ਇਹਨਾਂ ਸਿੰਗਰਸ ਨੂੰ ਰੋਲ ਮਾਡਲ ਬਣਿਆ, ਜਿਨ੍ਹਾਂ ਦੇ ਆਪਦੇ ਕੋਈ ਇਹਨਾਂ ਦੇ ਚੱਜ ਦੇ ਕੰਮ ਨਹੀਂ ਹੈਗੇ, ਜਿਨ੍ਹਾਂ ਨੇ ਗੰਦ ਪਾਇਆ ਹੋਇਆ ਗਾਣਿਆਂ ਦੇ ਵਿੱਚ, ਆਪਣੇ ਸਮਾਜ ਨੂੰ ਖਰਾਬ ਕੀਤਾ ਹੈ। ਜਿਹੜਾ ਆਪਣਾ ਅਸਲੀ ਵਿਰਸਾ ਆ ਅਣਖਾਂ ਦਾ, ਇੱਜ਼ਤਾਂ ਦਾ, ਉਹਨੂੰ ਸ਼ਰੇਆਮ ਸ਼ਰੇਆਮ ਇਹਨਾਂ ਨੇ ਗੰਦਗੀ ਪਾਈ ਹੈ, ਸ਼ਰੇਆਮ ਨਿਲਾਮ ਕੀਤਾ ਹੈ। ਮਤਲਬ ਅਣਪਤ ਨੂੰ, ਬੇਪਤੀ ਨੂੰ, ਜਿਹੜੀਆਂ ਚੀਜ਼ਾਂ ਆਪਾਂ ਸੋਚ ਵੀ ਨਹੀਂ ਸਕਦੇ, ਇੱਦਾਂ ਦੇ ਸੌਂਗਸ ਆਉਂਦੇ ਹੁਣ ਟੀਵੀ 'ਤੇ ਜਿਹੜੇ ਆਪਾਂ ਫੈਮਿਲੀ 'ਚ ਬਹਿ ਕੇ ਵੀ ਦੇਖ ਨਹੀਂ ਸਕਦੇ। ਤੁਸੀਂ ਸਾਰੇ ਭਾਵੇਂ ਸੋਚ ਲਓ। ਸੋ ਸਰਕਾਰ ਨੂੰ ਚਾਹੀਦਾ, ਜਿਹੜੀ ਵੀ ਸਰਕਾਰ ਆਉਂਦੀ ਹੈ, ਪਹਿਲਾਂ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਹੈ। ਮੇਨ ਇਹਨਾਂ ਜਿਹੜੀ ਮੈਨੀਫੈਸਟੋ, ਸਭ ਤੋਂ ਪਹਿਲਾਂ ਤਾਂ ਮੁੱਦਾ ਤੁਹਾਡਾ ਜੀ ਇਹੀ ਹੋਣਾ ਚਾਹੀਦਾ ਸੀ, ਕਿਉਂਕਿ ਇਹੀ ਸਿੰਗਰਸ ਆ ਜਿਹੜੇ ਗੁੰਡਾਗਰਦੀ ਨੂੰ ਤੁਸੀਂ ਕਹਿੰਦੇ ਜੇ ਬੰਦ ਕਰਨਾ, ਉਹਨੂੰ ਪ੍ਰਮੋਟ ਕਰਦੇ ਨੇ, ਨਸ਼ੇ ਨੂੰ ਬੰਦ ਕਰਨਾ, ਉਹਨੂੰ ਪ੍ਰਮੋਟ ਕਰਦੇ ਨੇ। ਇਹ ਔਰਤਾਂ ਲਈ ਕਹਿੰਦੇ ਰੱਖਿਆ ਦੇ ਲਈ ਅਸੀਂ ਕਰਾਂਗੇ, ਕਾਨੂੰਨ ਬਣਾਵਾਂਗੇ, ਔਰਤਾਂ ਲਈ ਜੋ ਕ੍ਰਾਈਮ ਹੈ ਉਹਨਾਂ ਦੇ ਪ੍ਰਤੀ, ਉਹਨੂੰ ਵੀ ਇਹੀ ਬੜਾਵਾ ਦਿੰਦੇ ਆ ਸਿੰਗਰਸ। ਅੱਜ ਜੋ ਹਾਲ ਦੇਖ ਲਓ, ਆਪਣੀ ਪੰਜਾਬ ਦੀ ਜੋ ਪਵਿੱਤਰ ਧਰਤੀ ਆ, ਸਨਮਾਨਿਤ ਧਰਤੀ ਆ, ਜਿੱਥੇ ਆਪਣੇ ਗੁਰੂਆਂ ਦੇ ਚਰਨ ਪਏ ਆ, ਉੱਤੇ ਖਾਲਸੇ ਦੀ ਧਰਤੀ ਤੇ ਜਿਹੜੇ ਮੇਰੇ ਵੀਰਾਂ ਦੇ ਸਿਰਾਂ ਤੇ ਦਸਤਾਰਾਂ ਹੋਣੀਆਂ ਚਾਹੀਦੀਆਂ ਸੀ, ਜੋ ਅਸਲੀ ਰੂਪ ਆ, ਉਹੀ ਸਾਰੇ ਅੱਜ ਕੱਲ੍ਹ ਇਹਨਾਂ ਸਿੰਗਰਸ ਨੂੰ ਫੋਲੋ ਕਰਕੇ ਕੇਸ ਕਟਾਏ ਹੋਏ ਆ, ਜੈਲ ਲਾ ਕੇ ਵਾਲ ਖੜੇ ਕਰਦੇ ਆ, ਜਾਂ ਪਤਾ ਨਹੀਂ ਕਿੱਧਰ ਨੂੰ ਜਾ ਰਹੀ ਹੈ ਯੂਥ ਜਾਂ ਕਿੱਧਰ ਨੂੰ ਜਾ ਰਿਹਾ ਕੀ ਪਤਾ ਨਹੀਂ। ਜੋ ਸਿਸਟਮ ਇਹਨਾਂ ਨੇ ਬਣਾਇਆ ਹੋਇਆ, ਇਹ ਸਭ ਬੰਦ ਕਰਨਾ ਚਾਹੀਦਾ ਪਹਿਲੇ ਨੰਬਰ ਤੇ ਤਾਂ ਮੇਨ। ਅਗਰ ਤੁਸੀਂ ਇੰਨੇ ਇੰਨੇ ਵੱਡੇ ਵੱਡੇ ਵਾਅਦੇ ਕਰਦੇ ਜੇ, ਕਿਸੇ ਵੀ ਲੀਡਰ ਦੀ ਮੈਂ ਗੱਲ ਕਰ ਰਹੀ ਹਾਂ, ਇੱਕ ਜੇ ਆਪਣੇ ਕੋਲ ਇੱਕ ਐਗਜ਼ਾਮਪਲ ਵੀ ਹੈਗੀ ਹੈ, ਬਿਹਾਰ ਵਰਗੇ ਛੋਟੇ ਸਟੇਟ ਤੋਂ ਉੱਥੋਂ ਦਾ ਜੋ ਸੀਐਮ ਹੈਗਾ ਹੈ, ਆਪਣੀ ਇੱਕ ਦਿਨ ਦੇ ਸਰਕਾਰ ਬਣਨ ਤੇ ਅੰਦਰ ਸੀਐਮ ਗੁਰੂ ਦਾ ਸਿੱਖ ਨਿਤੀਸ਼ ਕੁਮਾਰ ਦੀ ਮੈਂ ਗੱਲ ਕਰ ਰਹੀ ਹਾਂ, ਇੱਕ ਦਿਨ ਦੇ ਅੰਦਰ ਅੰਦਰ ਤੋਂ ਸ਼ਰਾਬ ਬੈਨ ਕਰ ਸਕਦਾ ਤਾਂ ਤੁਸੀਂ ਸਿੰਗਰ ਕਿਉਂ ਨਹੀਂ ਬੈਨ ਕਰ ਸਕਦੇ? ਜਿਹੜੇ ਲੱਚਰਤਾ ਪਾਉਂਦੇ, ਇਹਨਾਂ ਦੇ ਰਿਗਾਰਡਿੰਗ ਕੋਈ ਕਾਨੂੰਨ ਬਣਨਾ ਚਾਹੀਦਾ, ਬਿੱਲ ਪਾਸ ਹੋਣੇ ਚਾਹੀਦੇ ਵਿਧਾਨ ਸਭਾ ਦੇ ਵਿੱਚ ਕਿ ਇਹ ਜਿਹੜੇ ਲੱਚਰਤਾ ਗਾਉਂਦੇ ਆ, ਜਿਹੜੇ ਨਸ਼ੇ ਨੂੰ ਪ੍ਰਮੋਟ ਕਰਦੇ ਆ, ਜਿਹੜੇ ਸੱਭਿਆਚਾਰ ਨੂੰ ਗੰਦਗੀ ਪਾਉਂਦੇ ਆ ਸਾਰੇ, ਉਹ ਬੰਦ ਹੋਣੇ ਚਾਹੀਦੇ ਆ ਇਸ ਦੇ ਰਿਗਾਰਡਿੰਗ। ਸੋ ਇਹਦੇ ਰੂਲ ਬਣਨੇ ਚਾਹੀਦੇ ਆ, ਸਖਤ ਕਾਨੂੰਨ ਬਣਨੇ ਚਾਹੀਦੇ, ਫਿਰ ਹੀ ਇਹਨਾਂ ਨੂੰ ਕੋਈ ਠੱਲ ਪਏਗੀ, ਫਿਰ ਹੀ ਇਹ ਰੁਕਣਗੇ। ਅੱਵਲ ਤਾਂ ਗਾ ਤਾਂ ਕੋਈ ਵੀ ਨਹੀਂ ਚੱਜ ਦਾ ਰਿਹਾ, ਸਾਰੇ ਕੂੜ ਪ੍ਰਚਾਰ ਹੀ ਆ। ਕੋਈ ਵੀ ਇੰਨਾ, ਚਾਹੇ ਕੋਈ ਜੱਟ ਹੋਵੇ, ਪਤਾ ਨਹੀਂ ਪਹਿਲੋਂ ਮੇਲ ਸਿੰਗਰ ਸੀ, ਹੁਣ ਫੀਮੇਲ ਸਿੰਗਰਸ ਨੇ ਵੀ ਬਹੁਤ ਜ਼ਿਆਦਾ ਕੰਮ ਖਰਾਬ ਕੀਤਾ ਹੈ, ਪੰਜਾਬੀਆਂ ਦਾ ਅਕਸ ਖਰਾਬ ਕੀਤਾ ਹੋਇਆ ਪੂਰੀ ਦੁਨੀਆ ਤੇ। ਅਗਰ ਚਾਹੇ ਸਿੱਧੀ ਗੱਲ ਆ, ਅਗਰ ਤੁਸੀਂ ਇੰਨੇ ਵੱਡੇ ਵੱਡੇ ਵਾਅਦੇ ਕਰਦੇ ਜੇ, ਟੀਵੀ ਤੇ ਆ ਕੇ ਰੌਲਾ ਪਾਉਣਾ ਲਿਆ ਨਸ਼ਾ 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 ਨਸ਼ਾ, ਪਹਿਲੋਂ ਇਹਨਾਂ ਨੂੰ ਬੰਦ ਕਰਕੇ ਦਿਖਾਓ। ਤੇ ਜੇ ਦਮ ਹੈਗਾ ਜੀ ਨਾ, ਚਾਹੇ ਕੋਈ ਕੈਪਟਨ ਹੋਵੇ, ਚਾਹੇ ਕੋਈ ਕੇਜਰੀਵਾਲ ਹੋਵੇ ਤੇ ਚਾਹੇ ਕੋਈ ਬਾਦਲ ਹੋਵੇ, ਜਿਹੜਾ ਮਰਜ਼ੀ ਹੋਵੇ, ਜਿਹਦੀ ਮਰਜ਼ੀ ਸਰਕਾਰ ਬਣਦੀ, ਦਮ ਹੈਗਾ ਜੀ ਨਾ, ਨਿਤੀਸ਼ ਕੁਮਾਰ ਵਾਂਗੂ ਜੇ ਉਹ ਸ਼ਰਾਬ ਬੰਦ ਕਰ ਸਕਦਾ, ਸਰਕਾਰ ਦੇ ਹੱਥ ਸਭ ਕੁਝ ਹੁੰਦਾ, ਸਰਕਾਰ ਚਾਹੇ ਕੋਈ ਵੀ ਪਾਲਿਸੀ ਬਣਦੀ, ਕਾਨੂੰਨ ਉਹਨਾਂ ਦੇ ਹੱਥ ਸਭ ਕੁਝ ਹੁੰਦਾ, ਕੋਈ ਵੀ ਗਵਰਨਮੈਂਟ ਹੋਵੇ, ਦਮ ਹੈਗਾ ਜੀ ਨਾ, ਇਹਨਾਂ ਨੂੰ ਬੰਦ ਕਰਕੇ ਦਿਖਾਓ ਪਹਿਲਾਂ। ਬਹੁਤ ਜ਼ਿਆਦਾ ਕੰਮ ਖਰਾਬ ਕੀਤਾ ਹੋਇਆ ਇਹਨਾਂ ਨੇ, ਸਮਾਜ ਨੂੰ ਖਰਾਬ ਕੀਤਾ ਹੋਇਆ ਹੈ। ਓਨਾ ਇਸ ਟਾਈਮ ਨਸ਼ੇ ਨੇ ਨਹੀਂ ਗੰਦਗੀ ਪਾਈ ਹੋਣੀ ਜਿੰਨਾ ਇਹਨਾਂ ਨੇ ਸਿੰਗਰਸ ਨੇ ਕੰਮ ਖਰਾਬ ਕੀਤਾ ਹੋਇਆ। ਹੋ ਸਕਦਾ ਸੁਣਨ ਵਾਲੇ ਮੇਰੇ ਕੁਝ ਵੀਰਾਂ ਭੈਣਾਂ ਨੂੰ ਜਾਂ ਮੇਰੇ ਵਡੇਰਿਆਂ ਨੂੰ ਮੇਰੀ ਕੋਈ ਗੱਲ ਮਾੜੀ ਲੱਗੀ ਹੋਵੇ, ਮੈਂ ਪਹਿਲਾਂ ਹੀ ਮਾਫੀ ਚਾਹੁੰਦੀ ਹਾਂ, ਪਰ ਆਪਾਂ ਜੋ ਵੀ ਗੱਲ ਕਹੀਦੀ ਹੈ ਸਿੱਧੀ ਖਰੀ ਕਹੀਦੀ ਹੈ ਤੇ ਖੜਕਾ ਕੇ ਕਹੀਦੀ ਹੈ। ਸੋ ਗੱਲ ਹੈ, ਇਹ ਸਮੇਂ ਦੀ ਮੰਗ ਹੈ, ਮੌਜੂਦਾ ਸਮੇਂ ਦੀ। ਸੋ ਜੀ ਜਿੰਨੀਆਂ ਵੀ ਪਾਰਟੀਆਂ ਇਲੈਕਟ ਕਰ ਰਹੀਆਂ, ਪਹਿਲੋਂ ਮੇਨ ਮੁੱਦਾ ਇਹ ਹੈ ਜੋ ਤੁਹਾਨੂੰ ਕਰਨਾ ਚਾਹੀਦਾ, ਜਿਹਦੇ ਰਿਗਾਰਡਿੰਗ ਸੋਲਿਊਸ਼ਨ ਚਾਹੀਦਾ। ਬਹੁਤ ਜ਼ਿਆਦਾ ਸਮਾਜ ਨੂੰ ਖਰਾਬ ਕਰ ਰਿਹਾ, ਆਪਣੇ ਯੂਥ ਨੂੰ, ਪੰਜਾਬ ਦੇ ਨੌਜਵਾਨ ਨੂੰ ਗਲਤ ਸੇਧਾਂ ਵੱਲ ਲੈ ਕੇ ਜਾ ਰਿਹਾ, ਗਲਤ ਡਾਇਰੈਕਸ਼ਨ ਵੱਲ। ਜੇ ਤੁਸੀਂ ਕਹਿੰਦੇ ਜੀ ਐਂਟਰਟੇਨਮੈਂਟ, ਐਂਟਰਟੇਨਮੈਂਟ, ਐਂਟਰਟੇਨਮੈਂਟ ਦੀ ਵੀ ਇੱਕ ਲਿਮਿਟ ਹੁੰਦੀ ਹੈ, ਇੱਕ ਦਾਇਰਾ ਹੁੰਦਾ, ਉਹ ਦਾਇਰੇ ਨੂੰ ਵੀ ਕ੍ਰੋਸ ਕਰਕੇ, ਹੱਦਾਂ ਟੱਪ ਕੇ ਅਸ਼ਲੀਲਤਾ ਨੂੰ ਪ੍ਰਮੋਟ ਕਰਨਾ, ਲੱਚਰਤਾ ਨੂੰ ਪ੍ਰਮੋਟ ਕਰਨਾ, ਇਹ ਕਿੱਥੋਂ ਦਾ ਨਿਆਂ ਹੈ? ਕਿੱਥੋਂ ਦੀ ਗੱਲ ਹੈ? ਇਹ ਸਭ ਖਤਮ ਹੋਣਾ ਚਾਹੀਦਾ। ਸੋ ਐਂਡ ਤੇ ਮੈਂ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।